ਸਿੱਖਾਂ ਦੀਆਂ ਪੱਗਾਂ ਹੀ ਕਿਉਂ ਲਹਿੰਦੀਆਂ ਨੇ? ਚਾਹੇ ਬੀਤੇ ਕੱਲ੍ਹ ਦੀ ਗੱਲ ਕਰ ਲਈਏ ਜਾਂ ਇਤਿਹਾਸ ਨੂੰ ਖੰਗਾਲਣ ਦੀ ਕੋਸ਼ਿਸ਼ ਕਰੀਏ, ਹਮੇਸ਼ਾ ਸਿੱਖਾਂ ਦੀ ਪੱਗ ਲਾਹੀ ਜਾਂਦੀ ਹੈ, ਰੋਲੀ ਜਾਂਦੀ ਹੈ।
ਜਿਹੜੇ ਲੋਕ ਇਹੋ ਜਿਹੀਆਂ ਘਟਨਾਵਾਂ, ਇਹੋ ਜਿਹੇ ਹਾਦਸੇ ਜਾਂ ਇਹੋ ਜਿਹੇ ਕਾਰਨਾਮੇ, ਘਟੀਆ ਕਾਰਨਾਮੇ ਕਰਦੇ ਆ ਨਾ, ਉਹ ਮੈਨੂੰ ਲੱਗਦਾ ਵੀ ਉਹਨਾਂ ਦੇ ਅੰਦਰ ਇਨਸਾਨੀਅਤ ਹੀ ਹੈ ਨਹੀਂ। ਕਿ ਸਿੱਖਾਂ ਨੇ ਹਮੇਸ਼ਾ ਮੁਲਕ ਦੀ ਰਾਖੀ ਕੀਤੀ ਆ, ਔਰ ਇਹ ਹਮੇਸ਼ਾ ਜੇ ਆਪਾਂ ਕਹਿ ਲਈਏ ਤਾਂ ਭਾਜਪਾ ਦੇ ਸ਼ਾਸਿਤ ਸੂਬਿਆਂ 'ਚ ਹੀ ਹੁੰਦਾ ਹੈ ਜ਼ਿਆਦਾਤਰ, ਜਿੱਥੇ ਭਾਜਪਾ ਦੇ ਰਾਜ ਆ। RSS ਦਾ ਏਜੰਡਾ ਹੈ ਹਿੰਦੂਤਵ ਨੂੰ ਅੱਗੇ ਰੱਖਣਾ, ਪਰ ਇਹ ਮੁਲਕ ਤਾਂ ਸਾਰਿਆਂ ਧਰਮਾਂ ਦਾ, ਸਾਰੀਆਂ ਕੌਮਾਂ ਦਾ ਸਾਂਝਾ ਹੈ।
ਭਾਜਪਾ ਦੀ ਗੱਲ ਕਰ ਰਹੇ ਹੋ, ਰਵਨੀਤ ਬਿੱਟੂ ਦੀ ਸਟੇਟਮੈਂਟ ਆਉਂਦੀ, ਉਹਨਾਂ ਨੇ ਕਿਹਾ ਕਿ ਬੇਹੱਦ ਮੰਦਭਾਗੀ ਘਟਨਾ, ਅਸੀਂ ਨਿੰਦਾ ਕਰਦੇ ਹਾਂ ਔਰ ਕਰੜੀ ਅਸੀਂ ਜਿਹੜਾ ਆਲੋਚਨਾ ਕਰਦੇ ਹਾਂ ਇਸ ਚੀਜ਼ ਦੀ, ਡੂੰਘਾਈ ਤੱਕ ਜਾਵਾਂਗੇ।
ਯਾਰ, ਇਹ ਕੋਈ ਗੱਲਾਂ ਥੋੜ੍ਹੀ ਆ। ਤੁਸੀਂ ਬਿਆਨਬਾਜ਼ੀ ਕਰੋ, ਬਿਆਨਬਾਜ਼ੀ ਤੱਕ ਸੀਮਿਤ ਰਹੋ। ਕਾਰਵਾਈ ਕਰਨੀ ਹੈ ਤਾਂ rishikesh ਪਹੁੰਚੋ। ਰਵਨੀਤ ਸਿੰਘ ਬਿੱਟੂ ਹੁਣ ਤੱਕ ਦੱਸੇ ਕਿ ਜਿੱਥੇ ਜਿੱਥੇ ਸਿੱਖਾਂ ਨਾਲ ਧੱਕਾ ਹੋਇਆ, ਉਹ ਕਿੱਥੇ ਖੜਾ ਜਾ ਕੇ ਤੇ ਕਿੱਥੇ ਉਹਨੇ ਮੌਕਾ ਖੰਝਾਇਆ ਜਿੱਥੇ ਸਿੱਖਾਂ ਦੀ ਕਿਰਦਾਰ ਕੁਸ਼ੀ ਦੀ ਗੱਲ ਸੀ। ਭਾਜਪਾ ਦੀ ਇੱਕ ਮੁਖੌਟਾ ਹੈ, ਭਾਜਪਾ ਅੰਦਰੋਂ ਹੋਰ ਆ, ਬਾਹਰੋਂ ਹੋਰ ਆ।
ਸਤਿ ਸ਼੍ਰੀ ਅਕਾਲ, nirpakh post ਨਾਲ ਜੁੜੇ ਹੋ ਤੁਸੀਂ, ਮੈਂ ਸਿਮਰਨਜੀਤ ਸਿੰਘ ਸਿਧਾਣਾ। ਬੀਤੇ ਦਿਨ utrakhand ਦੇ rishikesh ਦੇ ਵਿੱਚ ਇੱਕ ਵੱਡੀ ਵਾਰਦਾਤ ਹੁੰਦੀ ਆ, ਦੋ sikh ਨੌਜਵਾਨਾਂ ਦੀਆਂ ਪੱਗਾਂ ਲਾਹੀਆਂ ਜਾਂਦੀਆਂ ਨੇ ਭੀੜ ਦੇ ਵੱਲੋਂ, ਪਰ ਪੰਜਾਬ ਦੇ ਵਿੱਚ ਸਿਆਸੀ ਪ੍ਰਤੀਕਰਮ ਆਇਆ, ਚਾਹੇ ਉਹ ਰਵਨੀਤ ਸਿੰਘ ਬਿੱਟੂ ਦੀ ਗੱਲ ਹੋਵੇ, SGPC ਨੇ ਲਿਖਤੀ ਪੱਤਰ ਜਿਹੜਾ utrakhand ਦੇ ਮੁੱਖ ਮੰਤਰੀ ਨੂੰ ਭੇਜਿਆ ਗਿਆ। ਬੇਹੱਦ ਜਿਹੜਾ ਮਾਮਲਾ ਚਰਚਾ ਦੇ ਵਿੱਚ ਆਇਆ ਔਰ ਇਹ ਪਹਿਲੀ ਵਾਰ ਨਹੀਂ, ਪਹਿਲਾਂ ਵੀ ਪੰਜਾਬ ਦੇ ਵਿੱਚ ਜਾਂ ਪੂਰੇ ਭਾਰਤ ਦੇ ਵਿੱਚ ਮਾਮਲੇ ਸਿੱਖਾਂ ਦੀਆਂ ਪੱਗਾਂ ਨੂੰ ਲੈ ਕੇ ਸਾਹਮਣੇ ਆ ਰਹੇ ਆ। ਔਰ ਇਹ ਘਟਨਾਵਾਂ ਵਾਪਰਦੀਆਂ ਕਿਉਂ ਹੈ, ਸਿੱਖਾਂ ਦੀਆਂ ਪੱਗਾਂ ਹੀ ਕਿਉਂ ਲਹਿੰਦੀਆਂ ਨੇ, ਇਹਦੇ ਮਗਰਲੇ ਕਾਰਨ ਕੀ ਆ? ਆਪਾਂ ਗੱਲਬਾਤ ਕਰਦੇ ਹਾਂ, ਘੋਖ ਕਰਨ ਦੀ ਗੱਲਬਾਤ ਕਰਦੇ ਹਾਂ, ਚਰਚਾ ਕਰਦੇ ਹਾਂ। ਸਾਡੇ ਨਾਲ ਮੌਜੂਦ ਨੇ kamaljeetsinghbrar. ਸਤਿ ਸ਼੍ਰੀ ਅਕਾਲ ਬਾਈ ਜੀ।
ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਸਤਿ ਸ਼੍ਰੀ ਅਕਾਲ ਜੀ।
ਠੀਕ ਠਾਕ ਹੋ ਬਾਈ ਜੀ?
ਕਿਰਪਾ ਵਾਹਿਗੁਰੂ ਦੀ ਮਿਹਰ ਹੈ ਜੀ।
ਬਾਈ ਜੀ, ਕਿਉਂ ਸਿੱਖਾਂ ਦੀਆਂ ਪੱਗਾਂ ਹੀ ਕਿਉਂ ਲਹਿੰਦੀਆਂ ਨੇ? ਚਾਹੇ ਬੀਤੇ ਕੱਲ੍ਹ ਦੀ ਗੱਲ ਕਰ ਲਈਏ ਜਾਂ ਇਤਿਹਾਸ ਨੂੰ ਖੰਗਾਲਣ ਦੀ ਕੋਸ਼ਿਸ਼ ਕਰੀਏ, ਹਮੇਸ਼ਾ ਸਿੱਖਾਂ ਦੀ ਪੱਗ ਲਾਹੀ ਜਾਂਦੀ ਹੈ, ਰੋਲੀ ਜਾਂਦੀ ਹੈ। ਇਹੀ ਹੁਣ utrakhand rishikesh ਦੇ ਵਿੱਚ ਹੋਇਆ।
ਅਸਲ 'ਚ ਲੋਕਾਂ 'ਚ ਇਨਸਾਨੀਅਤ ਮਰ ਚੁੱਕੀ ਹੈ।
ਜੀ।
ਇਹ ਗੱਲ ਜਿਹੜੇ ਲੋਕ ਇਹੋ ਜਿਹੀਆਂ ਘਟਨਾਵਾਂ, ਇਹੋ ਜਿਹੇ ਹਾਦਸੇ ਜਾਂ ਇਹੋ ਜਿਹੇ ਕਾਰਨਾਮੇ, ਘਟੀਆ ਕਾਰਨਾਮੇ ਕਰਦੇ ਆ ਨਾ, ਉਹ ਮੈਨੂੰ ਲੱਗਦਾ ਵੀ ਉਹਨਾਂ ਦੇ ਅੰਦਰ ਇਨਸਾਨੀਅਤ ਹੀ ਹੈ ਨਹੀਂ। ਕਿਉਂਕਿ ਇਹ ਗੱਲ ਸਮਝਣ ਵਾਲੀ ਹੈ, ਪੂਰੀ ਦੁਨੀਆ ਜਾਣਦੀ ਹੈ ਇਹ ਗੱਲ ਕਿ ਸਿੱਖਾਂ ਨੇ ਹਮੇਸ਼ਾ ਮੁਲਕ ਦੀ ਰਾਖੀ ਕੀਤੀ ਆ।
ਜੀ।
ਸਭ ਤੋਂ ਵੱਡਾ ਜਿਹੜਾ ਧਰਮ ਆ ਇਨਸਾਨੀਅਤ, ਉਹਦੀ ਰਾਖੀ ਕੀਤੀ ਆ। ਸਾਡੇ ਗੁਰੂ ਸਾਹਿਬਾਨਾਂ ਨੇ ਦੂਜਿਆਂ ਦੇ ਧਰਮਾਂ ਨੂੰ ਬਚਾਉਣ ਦੀ ਖਾਤਰ ਸ਼ਹਾਦਤਾਂ ਦਿੱਤੀਆਂ।
ਤੇ ਜਿਹੜਾ ਕੋਈ ਮੰਦਬੁੱਧੀ ਵਿਅਕਤੀ ਹੋ ਸਕਦਾ, ਮੂਰਖ ਹੀ ਹੋ ਸਕਦਾ, ਜਾਂ ਜਿਹਨੂੰ ਸਰਕਾਰੀ ਸ਼ਹਿ ਪ੍ਰਾਪਤ ਆ, ਜਿਹਦੇ ਅੰਦਰ ਨਫ਼ਰਤ ਆ ਧਰਮਾਂ ਪ੍ਰਤੀ, ਇਹੋ ਜਿਹੀਆਂ ਗੱਲਾਂ ਉਹੀ ਕਰ ਸਕਦੇ ਆ। ਔਰ ਇਹ ਹਮੇਸ਼ਾ ਜੇ ਆਪਾਂ ਕਹਿ ਲਈਏ ਤਾਂ ਭਾਜਪਾ ਦੇ ਸ਼ਾਸਿਤ ਸੂਬਿਆਂ 'ਚ ਹੀ ਹੁੰਦਾ ਹੈ ਜ਼ਿਆਦਾਤਰ, ਜਿੱਥੇ ਭਾਜਪਾ ਦੇ ਰਾਜ ਆ, ਕਿਉਂਕਿ ਭਾਜਪਾ ਦਾ ਏਜੰਡਾ ਹੈ ਨਾ, RSS ਦਾ ਏਜੰਡਾ ਹੈ ਹਿੰਦੂਤਵ ਨੂੰ ਅੱਗੇ ਰੱਖਣਾ। ਪਰ ਇਹ ਮੁਲਕ ਤਾਂ ਸਾਰਿਆਂ ਧਰਮਾਂ ਦਾ, ਸਾਰੀਆਂ ਕੌਮਾਂ ਦਾ ਸਾਂਝਾ ਹੈ।
ਤੁਸੀਂ ਭਾਜਪਾ ਦੀ ਗੱਲ ਕਰ ਰਹੇ ਹੋ, ਰਵਨੀਤ ਬਿੱਟੂ ਦੀ ਸਟੇਟਮੈਂਟ ਆਉਂਦੀ, ਉਹਨਾਂ ਨੇ ਕਿਹਾ ਕਿ ਬੇਹੱਦ ਮੰਦਭਾਗੀ ਘਟਨਾ, ਅਸੀਂ ਨਿੰਦਾ ਕਰਦੇ ਹਾਂ ਔਰ ਕਰੜੀ ਅਸੀਂ ਜਿਹੜਾ ਆਲੋਚਨਾ ਕਰਦੇ ਹਾਂ ਇਸ ਚੀਜ਼ ਦੀ, ਡੂੰਘਾਈ ਤੱਕ ਜਾਵਾਂਗੇ।
ਦੇਖੋ, ਇਹ ਸਿਰਫ ਬਿਆਨਬਾਜ਼ੀ ਹੈ ਰਵਨੀਤ ਸਿੰਘ ਬਿੱਟੂ ਹੁਣ ਤੱਕ ਦੱਸੇ ਕਿ ਜਿੱਥੇ ਜਿੱਥੇ ਸਿੱਖਾਂ ਨਾਲ ਧੱਕਾ ਹੋਇਆ ਉਹ ਕਿੱਥੇ ਖੜਾ ਜਾ ਕੇ, ਤੇ ਕਿੱਥੇ ਉਹਨੇ ਮੌਕਾ ਖੰਝਾਇਆ ਜਿੱਥੇ ਸਿੱਖਾਂ ਦੀ ਕਿਰਦਾਰ ਕੁਸ਼ੀ ਦੀ ਗੱਲ ਸੀ, ਸਾਡੇ ਉਹਨਾਂ ਕੌਮੀ ਨਾਇਕਾਂ ਦੀ ਗੱਲ ਜਿਹੜੇ ਬੰਦੀ ਸਿੰਘ ਆ, ਜਿਹੜੇ ਸਜ਼ਾਵਾਂ ਪੂਰੀਆਂ ਕਰ ਚੁੱਕੇ ਆ ਉਹਨਾਂ ਦੇ ਖਿਲਾਫ ਬੋਲਦਾ ਹੈ।
ਜੀ। ਜੀ,
ਯਾਰ ਇਹ ਕੋਈ ਗੱਲਾਂ ਥੋੜੀ ਆ। ਤੁਸੀਂ ਬਿਆਨਬਾਜ਼ੀ ਕਰੋ, ਬਿਆਨਬਾਜ਼ੀ ਤੱਕ ਸੀਮਿਤ ਰਹੋ। ਕਾਰਵਾਈ ਕਰਨੀ ਹੈ ਤਾਂ rishikesh ਪਹੁੰਚੋ, ਉੱਥੇ ਜਾ ਕੇ ਕਮਿਸ਼ਨਰ ਨੂੰ ਮਿਲੋ, ਉੱਥੇ ਜਾ ਕੇ SHO ਨੂੰ ਕਹੋ, ਬਿਠਾਓ ਉਹਨੂੰ ਸਾਹਮਣੇ, DSP ਕੋਲ ਬੈਠੋ, ਕਰਾਓ FIR ਦਰਜ ਸਾਰਿਆਂ ਤੇ, ਔਰ ਸਖਤੀ ਨਾਲ FIR ਦਰਜ 295 ਏ। ਉਸ ਤੋਂ ਬਾਅਦ ਜਿਹੜੀਆਂ ਹੋਰ ਧਾਰਾਵਾਂ ਉਹਨਾਂ ਦੇ ਸ਼ੋਰੂਮ ਦੇ ਉੱਤੇ ਜਾ ਕੇ ਉਹਨਾਂ ਦੀਆਂ ਦਸਤਾਰਾਂ ਲਾਈਆਂ, ਉਹਨਾਂ ਦੇ ਕੇਸ ਪੱਟੇ ਆ, ਉਹਨਾਂ ਦੀ ਬੇਅਦਬੀ ਹੋਈ ਕੇਸਾਂ ਦੀ, ਉਹਦੀ ਜਾ ਕੇ ਕਰੋ ਸਖਤੀ ਨਾਲ ਪੈਰਵਾਈ। ਔਰ ਮੈਂ ਤੁਹਾਨੂੰ ਇੱਕ ਗੱਲ ਦੱਸ ਦਿਆਂ, ਇਹ ਭਾਜਪਾ ਦੀ ਇੱਕ ਮਖੌਟਾ ਹੈ, ਭਾਜਪਾ ਅੰਦਰੋਂ ਹੋਰ ਆ, ਬਾਹਰੋਂ ਹੋਰ ਆ। ਇਹ ਤਾਂ 1984 ਦੇ ਵਿੱਚ ਮੇਰੇ ਕੋਲੇ ਰਿਕਾਰਡ ਪਿਆ ਸਾਰਾ, ਮੈਂ ਤੁਹਾਨੂੰ FIR number ਵੀ ਦੱਸ ਦਿੰਦਾ ਰਾਮ ਲਾਲ ਜੈਨ ਵਰਗੇ ਆ ਭਾਜਪਾ ਦੇ ਕਾਰਕੁਨ, ਅਟਲ ਬਿਹਾਰੀ ਵਾਜਪਾਈ ਦਾ ਇਲੈਕਸ਼ਨ ਏਜੰਟ ਰਿਹਾ 1980 ਦੇ ਵਿੱਚ ਉਹ ਬੰਦਾ, ਉਹਦੇ ਤੇ ਬਾਈ ਨੇਮ FIR ਦਰਜ ਆ।
ਜੀ।
ਉਸ ਤੋਂ ਬਿਨਾਂ 47 ਹੋਰ ਬੰਦਿਆਂ ਤੇ FIR ਦਰਜ ਆ ਜਿਨ੍ਹਾਂ ਨੇ 1984 ਦੇ ਵਿੱਚ sikh ਕਤਲੇਆਮ ਕੀਤਾ ਹੈ ਦਿੱਲੀ ਦੇ ਵਿੱਚ ਤੇ ਉਹ FIRਾਂ ਤੋਂ ਉਵੇਂ ਪਈਆਂ ਮਿੱਟੀ ਘੱਟੇ ਰੁਲ ਰਹੀਆਂ ਨੇ।
ਜੀ।
ਦੱਸਣ ਕਿਹੜੀ ਜੇਲ੍ਹ 'ਚ ਰਾਮ ਲਾਲ ਜੈਨ। ਅੱਜ ਜੇ ਸੱਜਣ ਕੁਮਾਰ ਦੇ ਟਾਈਟਲਰ ਬਾਹਰ ਫਿਰਦੇ ਆ, ਅੱਜ ਕਹਿ ਦਿੰਦੇ ਆ ਜੀ ਉਹਨਾਂ ਨੂੰ ਫਲਾਨੇ ਕੇਸ ਸਜ਼ਾ ਹੋਊਗੀ, ਉਹ ਅੱਗੇ ਜਾ ਕੇ ਕਿਤੇ ਹੋਰ ਪੈਰਵਾਈ ਪਾ ਦਿੰਦੇ ਆ।
ਤਰੁਣ ਚੁੱਘ ਦੇ ਵੱਲੋਂ ਪਿਛਲੇ ਦਿਨਾਂ ਦੇ ਵਿੱਚ ਸਟੇਟਮੈਂਟ ਦਿੱਤੀ ਜਾਂਦੀ ਹੈ, ਕਾਂਗਰਸ ਨੇ ਤਾਂ ਗੱਦੀਆਂ ਦਿੱਤੀਆਂ ਨੇ ਜਿਨ੍ਹਾਂ ਨੇ ਕਤਲ ਕੀਤੇ ਆ 84 ਦੇ ਵਿੱਚ ਸਿੱਖਾਂ ਦੇ, ਕਿਸੇ ਨੂੰ MLA ਬਣਾਤਾ, MP ਬਣਾਤਾ, ਮੰਤਰੀ ਬਣਾਤਾ, ਵਜ਼ੀਰ ਬਣਾਤਾ ਕੈਬਨਿਟ ਦੇ ਵਿੱਚ, ਇਸ ਤਰ੍ਹਾਂ ਸਜ਼ਾ ਦਿੱਤੀ ਆ। ਤਾਂ ਉਹ ਸੱਜਣ ਕੁਮਾਰ ਦੀ ਗੱਲ ਕੀਤੀ ਆ ਉਹਨਾਂ ਨੇ।
ਤੇ ਜਦੋਂ ਸੁਮੇਧ ਸੈਣੀ SSP ਲੱਗਿਆ ਹੈ, ਉਦੋਂ ਪੰਜਾਬ 'ਚ ਸਰਕਾਰ ਕਿਹਦੀ ਸੀ? ਭਾਜਪਾ ਤੇ ਅਕਾਲੀ ਦਲ ਦਾ ਸਮਝੌਤਾ ਨਹੀਂ ਸੀ? ਜਦੋਂ ਇਜ਼ਹਾਰ ਆਲਮ ਨੂੰ ਆਲਮ ਸੈਨਾ ਬਣਾ ਕੇ ਸਿੱਖਾਂ ਦੀ ਨੌਜਵਾਨਾਂ ਦਾ ਘਾਣ ਕਰਨ ਵਾਲੇ ਨੂੰ ਟਿਕਟਾਂ, ਉਹਦੀ ਵਾਈਫ ਨੂੰ ਟਿਕਟ ਦਿੱਤੀ ਹੈ ਮਲੇਰਕੋਟਲੇ ਤੋਂ, ਕਿਹਦੀ ਸਰਕਾਰ ਸੀ? ਕਿਹਦੀ ਸਰਕਾਰ ਟਿਕਟ ਦਿੱਤੀ ਹੈ? ਮੈਂ ਤਾਂ ਰਾਮ ਲਾਲ ਜੈਨ ਦਾ ਬਾਈ ਨੇਮ ਦੱਸ ਰਿਹਾ। ਉਸ ਤੋਂ ਬਿਨਾਂ ਹਰਬੰਸ ਲਾਲ ਖੰਨੇ ਵਰਗੇ ਕਿੰਨੇ ਪੰਜਾਬ ਦੇ ਵਿੱਚ ਜਨਸੰਘੀ ਜਿਹੜੇ ਜਿਨ੍ਹਾਂ ਨੇ ਨਫ਼ਰਤ ਵੰਡੀ ਆ, ਨਫ਼ਰਤ ਵੰਡਣ ਦਾ ਕੰਮ ਕੀਤਾ ਹੈ, ਕਿੰਨੇ ਲੋਕ ਨੇ। ਮੇਰੇ ਕੋਲ ਤਾਂ ਬਾਈ ਨੇਮ FIR ਦਰਜ ਆ। ਮਹਾਵੀਰ ਜੈਨ ਵਰਗੇ ਕਿੰਨੇ ਦਿੱਲੀ ਦੇ ਕਾਰਕੁਨ ਆ ਜਿਹੜੇ RSS ਤੇ ਭਾਜਪਾ ਦੇ ਕਾਰਕੁਨ ਆ।
ਰਿਕਾਰਡ ਆ ਤੁਹਾਡੇ ਕੋਲ ਦਰਜ?
ਮੈਂ ਤੁਹਾਨੂੰ, ਤੁਸੀਂ ਮਾੜਾ ਜਿਹਾ ਬਸ ਇੱਕ ਅੱਧਾ ਸਕਿੰਟ ਹੀ ਵੇਟ ਕਰ ਲਓ, ਆਪਾਂ ਨਾਲ ਨਾਲ ਗੱਲਬਾਤ ਕਰਦੇ। ਮੈਂ ਤੁਹਾਨੂੰ ਆਹ ਸਾਰਾ ਰਿਕਾਰਡ ਬਾਈ ਨੇਮ ਦੱਸਦਾ ਨਾ, ਕਿੰਨਾ ਨੰਬਰ FIR ਤੁਹਾਨੂੰ ਉਹ ਵੀ ਦੱਸ ਦਿੰਦਾ ਸੋ ਇਹ ਅੱਜ ਦੀਆਂ ਗੱਲਾਂ ਨਹੀਂ, ਹੁਣ ਇਹ ਤਾਂ ਦਿਖਾਉਣ ਦੀਆਂ ਗੱਲਾਂ ਨੇ ਕਿ ਅਸੀਂ ਆ ਵਾਜਪਾਈ ਵਰਗੇ, ਜਿਹੜੇ ਵਾਜਪਾਈ ਵਰਗੇ ਆ ਕੇ ਇੱਥੇ ਪੰਜਾਬ ਦੇ ਵਿੱਚ ਮਾਰਚ ਕਰਦੇ ਰਹੇ, ਅਡਵਾਨੀ ਵਰਗੇ, ਉਹ ਕਿਹਦੇ ਕਾਰਕੁਨ ਸੀ, ਕਿਹਦਾ ਪ੍ਰਧਾਨ ਮੰਤਰੀ ਸੀ ਵਾਜਪਾਈ, ਜਿਨ੍ਹਾਂ ਨੇ ਆ ਕੇ ਇਹ ਪੰਜਾਬ ਦੇ ਵਿੱਚ ਮਾਰਚ ਕੀਤੇ ਕਿ ਦਰਬਾਰ ਸਾਹਿਬ ਦੇ ਉੱਤੇ ਹਮਲਾ ਕੀਤਾ ਜਾਵੇ, ਫੌਜ ਭੇਜੀ ਜਾਵੇ।
ਜੀ।
ਫੌਜ ਦਾ ਲੱਗ ਭੇਜਣਾ ਇਹ ਕੋਈ ਆ ਦੇਖੋ, ਜੂਨ 1984 ਵਿੱਚ ਦਰਬਾਰ ਸਾਹਿਬ ਤੇ ਹੋਏ ਹਮਲੇ ਨੂੰ ਜਾਇਜ਼ ਠਹਿਰਾਉਂਦੇ ਭਾਰਤੀ ਜਨਤਾ ਪਾਰਟੀ ਦੇ ਜਨਰਲ ਸਕੱਤਰ ਮੈਂਬਰ ਪਾਰਲੀਮੈਂਟ ਅਡਵਾਨੀ ਨੇ 16 ਜੂਨ 1984 ਇੰਡੀਅਨ ਐਕਸਪ੍ਰੈਸ 'ਚ ਬਿਆਨ ਦਿੱਤਾ ਕਿ ਦਰਬਾਰ ਸਾਹਿਬ ਤੇ ਫੌਜੀ ਕਾਰਵਾਈ ਜ਼ਰੂਰੀ ਹੋ ਗਈ ਸੀ। ਹੁਣ ਤੁਸੀਂ ਇਹ ਦੱਸੋ ਵੀ ਇਹ ਕਿਹੜੀ ਪਾਰਟੀ ਦੇ ਆਗੂ ਨੇ? 2 ਅਗਸਤ 1984 ਦੇ ਟਾਈਮਜ਼ ਆਫ ਇੰਡੀਆ ਮੁਤਾਬਕ ਭਾਰਤੀ ਜਨਤਾ ਪਾਰਟੀ ਦੇ ਪ੍ਰਧਾਨ ਵਾਜਪਾਈ ਨੇ ਸਿੱਖ ਕੌਮ ਵੱਲੋਂ ਕੀਤੀ ਜਾ ਰਹੀ ਮੰਗ ਕਿ ਫੌਜ ਨੂੰ ਦਰਬਾਰ ਸਾਹਿਬ ਚੋਂ ਬਾਹਰ ਕੱਢ ਕੇ ਦਰਬਾਰ ਸਾਹਿਬ ਦਾ ਪ੍ਰਬੰਧ ਸ਼੍ਰੋਮਣੀ ਕਮੇਟੀ ਹਵਾਲੇ ਕੀਤਾ ਜਾਵੇ ਦਾ ਡਟਵਾਂ ਵਿਰੋਧ ਕੀਤਾ। ਵਾਜਪਾਈ ਨੇ ਵਿਰੋਧ ਕੀਤਾ ਕਿ ਫੌਜ ਨਹੀਂ ਕੱਢਣੀ ਚਾਹੀਦੀ, ਦਰਬਾਰ ਸਾਹਿਬ ਦੇ ਵਿੱਚ ਹੀ ਰਹਿਣੀ ਚਾਹੀਦੀ ਫੌਜ, ਜਦ ਕਿ ਸਾਡੇ ਸਿੱਖ ਸੰਸਥਾਵਾਂ ਇਹ ਮੰਗ ਕਰ ਰਹੀਆਂ ਸੀ ਕਿ ਫੌਜ ਨੂੰ ਕੱਢ ਕੇ ਸ਼੍ਰੋਮਣੀ ਕਮੇਟੀ ਦੇ ਹਵਾਲੇ ਦੁਬਾਰਾ ਸੇਵਾ ਦਿੱਤੀ ਜਾਵੇ। ਇਹ ਕੌਣ ਲੋਕ ਨੇ ਵਾਜਪਾਈ ਹੋਰੀ?
ਜੀ।
ਰਾਮ ਲਾਲ ਜੈਨ ਇਹਦਾ ਇਲੈਕਸ਼ਨ ਏਜੰਟ ਰਿਹਾ। ਉਹ ਤੁਸੀਂ, ਮੈਂ ਤੁਹਾਨੂੰ ਦੱਸਦਾ ਵੀ ਮੇਰੇ ਕੋਲੇ ਇੰਨਾ ਕੁ ਰਿਕਾਰਡ ਆ। ਰਾਮ ਕੁਮਾਰ ਜੈਨ, ਜੈਨ ਮਹਾਸਭਾ ਦਾ ਪ੍ਰਧਾਨ ਸੀ। 1980 ਦੀਆਂ ਇਲੈਕਸ਼ਨਾਂ 'ਚ ਅਟਲ ਬਿਹਾਰੀ ਵਾਜਪਾਈ ਦਾ ਇਲੈਕਸ਼ਨ ਏਜੰਟ ਸੀ। FIR number 315/92, ਮਤਲਬ 1992 ਦੇ ਵਿੱਚ FIR ਦਰਜ ਹੋਈ ਹੈ, 315 ਨੰਬਰ FIR Congress ਦੀ ਸਰਕਾਰ ਦੇ ਵਿੱਚ। ਜੈਨ ਅਗਰਵਾਲ ਕਮੇਟੀ ਬਣੀ ਸਿੱਖ 84 ਸਿੱਖ ਕਤਲੇਆਮ ਦੀ ਜਾਂਚ ਲਈ। ਉਸ ਜੈਨ ਅਗਰਵਾਲ ਕਮੇਟੀ ਦੀ ਰਿਪੋਰਟ ਤੇ FIR ਦਰਜ ਹੋਈ ਹੈ 18 ਜੂਨ 1992 ਨੂੰ। ਤੇ ਇਹ ਇਕੱਲਾ ਇੱਕ ਨਹੀਂ, ਇਹਦਾ ਐਡਰੈਸ ਵੀ ਆਪਣੇ ਕੋਲੇ 87 ਨੰਬਰ ਘਰ ਆ, ਹਰੀ ਨਗਰ ਆਸ਼ਰਮ। ਰਾਮ ਕੁਮਾਰ ਜੈਨ ਦੇ ਨਾਲ ਜਿਹੜੇ ਹੋਰ RSS ਤੇ ਭਾਜਪਾ ਦੇ ਬੰਦੇ ਸੀ, ਉਹਨਾਂ 'ਚ ਰਾਮਚੰਦਰ ਗੁਪਤਾ, ਰਤਨ ਲਾਲ, ਗਿਆਨ ਲਾਲ ਜੈਨ, ਚੰਦਰ ਜੈਨ, ਪ੍ਰਦੀਪ ਕੁਮਾਰ ਜੈਨ, ਹੰਸਰਾਜ ਗੁਪਤਾ, ਬਾਬੂ ਲਾਲ, ਵੈਦ ਮਹੀਪਾਲ ਸ਼ਰਮਾ, ਪਦਮ ਕੁਮਾਰ ਜੈਨ ਤੇ ਸੁਰੇਸ਼ ਚੰਦ ਜੈਨ। ਇਹ 2 ਫਰਵਰੀ 2002 ਦੇ ਹਿੰਦੁਸਤਾਨ ਟਾਈਮਜ਼ ਦੀ ਰਿਪੋਰਟ ਨੇ। ਕੋਈ ਇਹ ਛੋਟੇ ਮੋਟੇ ਕਿਸੇ ਹਫ਼ਤਾਵਾਰੀ ਜਾਂ ਕਿਸੇ ਘਰ ਚੋਂ ਛਪਦੇ ਹੋਏ ਅਖਬਾਰ ਦੀ ਖਬਰ ਨਹੀਂ। ਔਰ ਇਹ ਪੂਰੇ ਉਹਦੇ ਨਾਲ ਫਿਰ 1993 ਨੂੰ ਇੱਕ ਹੋਰ FIR ਦਰਜ ਹੁੰਦੀ ਹੈ 446/93, ਇਹ BJP ਦੇ 17 ਵਰਕਰਾਂ ਤੇ, ਜਿਨ੍ਹਾਂ ਦੀ ਅਗਵਾਈ ਰਾਮ ਕੁਮਾਰ ਜੈਨ ਨੇ ਕੀਤੀ। ਇੱਕ ਬੰਦਾ ਮਰ ਗਿਆ ਉਹਨਾਂ ਚੋਂ ਮ੍ਰਿਤਕ ਸਰਨੀ ਲਾਲ ਗੁਪਤਾ, ਵੈਦ ਮਹੀਪਾਲ। ਕਿਸੇ ਸੀਨੀਅਰ ਅਫਸਰ ਜਿਹੜੇ ਹੈਗੇ ਉਹਨਾਂ ਨੇ ਦੱਸਿਆ, ਨਾਂ ਨੇ ਉਹਨਾਂ ਨੇ ਕਿਹਾ ਵੀ ਛਾਪਣਾ ਸਾਡਾ। 2 ਫਰਵਰੀ 2002 ਦੇ ਹਿੰਦੁਸਤਾਨ ਟਾਈਮ ਦੀ ਰਿਪੋਰਟ। ਇਹ ਸਾਰੀਆਂ ਭਾਜਪਾ ਦੇ ਬੰਦਿਆਂ ਦੀਆਂ।
utrakhand ਦੇ ਵਿੱਚ ਹੋਇਆ, ਲੱਗਦਾ ਕਿ ਭਾਜਪਾ ਜਿਹੜੀ ਆ ਉਹ ਲਗਾਤਾਰ ਇੱਕ ਈਰਖਾ ਦੀ ਅੱਖ ਦੇ ਨਾਲ ਪੰਜਾਬ ਨੂੰ ਦੇਖਦੀ ਰਹੀ ਹੈ। ਪੱਗ ਚੁੱਭਦੀ ਕਿਉਂ ਆ ਅਸਲ ਦੇ ਵਿੱਚ ਇਹਨਾਂ ਨੂੰ?
ਮੈਂ ਉਹੀ ਤਾਂ ਕਹਿੰਦਾ ਨਾ, ਇਹਦਾ ਮਾਨ ਸਨਮਾਨ ਚਾਹੀਦਾ ਯਾਰ।
ਨਹੀਂ, ਪੱਗ ਚੁੱਭਦੀ ਕਿਉਂ ਆ, ਸਵਾਲ ਇਹ ਹੈ, ਪੱਗ ਤੇ ਹਮਲੇ ਕਿਉਂ ਹੁੰਦੇ?
ਬਾਗੀ ਹਾਂ ਅਸੀਂ, ਅਸੀਂ ਨਹੀਂ ਚੁੱਕ ਸਕਦੇ। ਅਸੀਂ ਦੂਜੇ ਤੇ ਵੀ ਹੁੰਦਾ ਹੈ ਜ਼ੁਲਮ ਨਹੀਂ ਵੇਖ ਸਕਦੇ, ਆਪਣੇ ਤੇ ਤਾਂ ਅਸੀਂ ਹੋਣ ਹੀ ਕੀ ਦੇਣਾ। ਸਾਡਾ ਰਿਕਾਰਡ ਆ, ਇਹ ਇਤਿਹਾਸ ਆ ਸਾਡਾ, ਗੁਰੂ ਸਾਹਿਬਾਨਾਂ ਦਾ ਇਤਿਹਾਸ ਆ ਸਾਡਾ। ਅਸੀਂ ਅੱਜ ਦੇ ਥੋੜੀ, ਸਾਡੇ ਬਾਬਾ ਬਘੇਲ ਸਿੰਘ ਹੋਰਾਂ ਦੇ ਕੀ ਰੌਲੇ ਸੀ ਦਿੱਲੀ ਨਾਲ?
ਜੀ।
ਇਹੀ ਸੀਗੇ ਕਿ ਉਹਨਾਂ ਨੇ ਇੱਕ ਬ੍ਰਾਹਮਣ ਦੀ ਧੀ ਚੱਕ ਕੇ ਮੁਸਲਮਾਨਾਂ ਨੇ, ਪਠਾਣਾਂ ਨੇ ਤੇ ਉਹਨੂੰ ਕੈਦ ਕਰਿਆ ਹੋਇਆ ਸੀ। ਤੇ ਬਾਬਾ ਬਘੇਲ ਸਿੰਘ ਨੇ ਜਦੋਂ ਪਹਿਲੀ ਵਾਰ ਦਿੱਲੀ ਤੇ ਹਮਲਾ ਕੀਤਾ ਤਾਂ ਸਾਡੇ ਰੌਲੇ ਕੀ ਸੀ? ਅਸੀਂ ਦੂਜਿਆਂ ਨੂੰ ਬਚਾਉਣ ਲਈ ਲੜਦੇ ਰਹੇ ਨਾ। ਅਸੀਂ ਜਿਨ੍ਹਾਂ ਨੂੰ ਬਚਾਉਣ ਲਈ ਲੜਦੇ ਰਹੇ ਉਹ ਸਾਡੇ ਤੇ ਚੜ੍ਹ ਕੇ ਆਉਂਦੇ।
ਸੋ ਇਹ ਪੱਗ ਦਾ ਸਨਮਾਨ ਹੋਣਾ ਚਾਹੀਦਾ ਕਿ ਇਹ ਪੱਗ ਵਾਲਾ ਖੜਾ ਹੈ ਨਾ, ਤਾਂ ਇਹਦਾ ਮਤਲਬ ਅਸੀਂ ਸੇਫ ਹਾਂ। ਜੇ ਪੰਜਾਬ ਜਾਂ ਮੁਲਕ ਦੇ ਵਿੱਚ ਪੱਗਾਂ ਸੇਫ ਆ ਤਾਂ ਦੇਸ਼ ਸੇਫ ਆ।
ਜੇ ਮੁਲਕ ਦੇ ਵਿੱਚ ਪੱਗ ਦਾ ਸਨਮਾਨ ਨਹੀਂ ਹੈ ਤਾਂ ਇਹਦੇ ਲਈ ਜ਼ਿੰਮੇਵਾਰ ਕੌਣ ਲੋਕ ਨੇ? SGPC ਜ਼ਿੰਮੇਵਾਰ ਹੈ? ਕੌਣ ਜ਼ਿੰਮੇਵਾਰ ਹੈ?
ਦੇਖੋ,
ਉਹ ਤਿੱਖੇ ਪ੍ਰਤੀਕਰਮ ਹੀ ਨਹੀਂ ਲਏ ਗਏ, ਸਟੈਂਡ ਹੀ ਨਹੀਂ ਲਏ ਗਏ।
ਆਹੀ ਮਸਲਾ ਤੁਸੀਂ ਮੇਰੇ ਸਵਾਲ ਦਾ, ਜੇ ਸ਼੍ਰੋਮਣੀ ਕਮੇਟੀ ਜਿਹੜੀ ਸਭ ਤੋਂ ਵੱਡੀ ਸਿੱਖਾਂ ਦੀ ਸੰਸਥਾ ਹੈ, ਜੇ ਉਹ ਆਪਦੀ ਜ਼ਿੰਮੇਵਾਰੀ ਕਬੂਲੇ, ਉਹ ਜ਼ਿੰਮੇਵਾਰੀ ਨੂੰ ਸਮਝੇ ਕਿ ਸਾਡਾ ਕੀ ਰੋਲ ਆ, ਉਹ ਤੇ ਤਾਂ ਬਣਦੇ ਆ ਰਿਸ਼ਤੇਦਾਰ, ਉਹਦੇ ਚ ਬਣਦੇ ਆ ਸਰਾਵਾਂ ਦੇ ਵਿੱਚੋਂ ਪੈਸੇ ਖਾਣ ਵਾਲੇ।
ਜੀ,
ਜਾਂ ਸਰਾਂ ਬਣ ਰਹੀ ਆ, ਇਹਦੇ ਤੇ 25 ਕਰੋੜ ਲੱਗਣਾ, ਚਲੋ ਜੀ 5 ਕਰੋੜ ਜੇਬ 'ਚ ਕਿਵੇਂ ਆਉਣਾ ਹੈ ਉਹ ਦੇਖਿਆ ਜਾਵੇ। ਫਿਰ ਅਸੀਂ ਇੱਕ ਦੂਜੇ ਦੇ ਖਿਲਾਫ ਲੜਨਾ, ਆ ਜਥੇਦਾਰ ਲਾਤਾ, ਦੂਜਾ ਲੱਗ ਗਿਆ, ਦੂਜੇ ਨੂੰ ਦੂਜੇ ਦੇ ਖਿਲਾਫ ਲਾਈ ਜਾਣਾ, ਇੱਥੇ ਹੀ ਧਿਆਨ ਲਵਾਈ ਜਾਣਾ।
ਹੂੰ।
ਯਾਰ ਸਿੱਖਾਂ ਦੇ ਕੌਮੀ ਮਸਲੇ ਆ, ਉਹ ਤਾਂ ਸੁਲਝਾਉਣ ਵਾਲੇ ਪਾਸੇ ਕੋਈ ਹੰਬਲਾ ਮਾਰੋ, ਉਹ ਤਾਂ ਹੰਬਲਾ ਬਚੂਗਾ ਨਾ ਜੇ ਕਿਸੇ ਦੀ ਜ਼ਮੀਰ ਜਾਗਦੀ ਹੋ, ਜੇ ਕੋਈ ਐਡਾ ਰੌਸ਼ਨ ਦਿਮਾਗ ਹੋ।
ਹੂੰ। ਹੂੰ। ਹੂੰ।
ਰੌਸ਼ਨ ਦਿਮਾਗ ਤਾਂ ਸਿੱਖ ਅਸੀਂ ਆਪ ਲਾਂਭੇ ਕੀਤੇ ਸਿੱਖਾਂ ਨੇ, ਜਿਹੜੇ ਰੌਸ਼ਨ ਦਿਮਾਗ ਸੀ ਸਰਦਾਰ ਕਪੂਰ ਸਿੰਘ ਵਰਗੇ ਆ, ਉਹ ਸਰਕਾਰਾਂ ਨਾਲ ਭਿੜਦੇ ਭਿੜਦੇ ਚਲੇ ਗਏ, ਪਰ ਸਾਨੂੰ ਐਸੀਆਂ ਲਿਖਤਾਂ ਸੁਨੇਹੇ ਦੇ ਕੇ ਗਏ ਆ, ਜੇ ਅਸੀਂ ਉਹ ਪੜ੍ਹ ਕੇ ਉਹਨਾਂ ਦੇ ਪੈਰਵਾਈ ਕਰੀਏ, ਉਹਨਾਂ ਦੇ ਮਗਰ ਤੁਰੀਏ, ਸਵੇ ਪੜਚੋਲ ਕਰੀਏ, ਤੇ ਅਸੀਂ ਕੌਣ ਆ, ਅਸੀਂ ਕਿਹਦੇ ਵਾਰਸ ਆ ਤੇ ਅਸੀਂ ਕਿਹਦੇ ਪੈਰ 'ਚ ਪੈਰ ਧਰਨਾ ਹੈ, ਫਿਰ ਤਾਂ ਸਭ ਕੁਝ ਲੈ ਲਾਂਗੇ।
ਜੀ। ਹੂੰ। ਹੂੰ। ਜੀ।
ਪਰ ਇੱਥੇ ਰੌਲਾ ਇਹ ਹੈ ਕਿ ਅਸੀਂ ਨਿੱਜ ਪ੍ਰਸਤ ਹੋ ਚੁੱਕੇ ਹਾਂ।
ਹੂੰ।
ਅਸੀਂ ਨਿੱਜੀ ਤੌਰ ਤੇ ਆਪਦਾ ਫਾਇਦਾ ਵੇਖਦੇ ਹਾਂ ਕਿ ਮੇਰੀ ਪੈਨਸ਼ਨ ਲੱਗ ਗਈ, ਮੇਰੀ ਗਲੀ ਬਣ ਗਈ, ਮੇਰੇ ਭਤੀਜੇ ਨੂੰ ਪੁੱਤ ਨੂੰ ਨੌਕਰੀ ਮਿਲ ਗਈ, ਤਾਂ ਮੈਂ ਇਸ ਪਾਰਟੀ ਨੂੰ ਵੋਟ ਪਾਵਾਂ। ਮੈਨੂੰ ਇਸ ਗੱਲ ਨਾਲ ਕੋਈ ਮਸਲਾ ਹੀ ਨਹੀਂ ਰਿਹਾ ਕਿ ਮੈਂ ਪੰਜਾਬ ਦੇ ਹਿੱਤਾਂ ਲਈ, ਪੰਜਾਬ ਦੇ ਹੱਕਾਂ ਲਈ ਲੜਨ ਵਾਲੇ ਕਿਸੇ ਬੰਦੇ ਦਾ ਸਾਥ ਦੇਵਾਂ।
ਬਰਾੜ ਸਾਹਿਬ, ਲਾਸਟ ਸਵਾਲ ਆ, ਜਿਵੇਂ ਹੁਣ utrakhand ਦੇ ਵਿੱਚ ਸਿੱਖ ਨੌਜਵਾਨਾਂ ਦੀਆਂ ਪੱਗਾਂ ਲਾਹੀਆਂ ਨੇ ਜਾਂ ਹੋਰ ਪਿਛਲੇ ਸਮੇਂ ਦੇ ਵਿੱਚ ਪੱਗਾਂ ਸਿੱਖਾਂ ਦੀਆਂ ਲਾਹੀਆਂ ਨੇ, ਉਹ ਫਿਰ ਬੰਦ ਕਿਵੇਂ ਹੋਣਗੀਆਂ? ਤਕੜੇ ਹੋਣਾ ਪੈਣਾ, SGPC ਨੂੰ ਸਟੈਂਡ ਕਲੀਅਰ ਕਰਨਾ ਪੈਣਾ।
ਦੇਖੋ, ਪੈਰਵਾਈ ਹੋਣੀ ਚਾਹੀਦੀ ਹੈ ਪਿੱਛੇ ਜਾ ਕੇ ਸਖਤ ਰੂਪ ਦੇ ਵਿੱਚ।
ਹੂੰ। ਜੀ।
ਸਾਡੀ ਸੰਸਥਾ ਜਿਹੜੀ ਉਹਨੂੰ ਤਕੜਾ ਕੀਤਾ ਜਾਵੇ, ਉਹਨੂੰ ਚੋਰਾਂ ਠੱਗਾਂ ਤੋਂ, ਡਾਕੂਆਂ ਤੋਂ ਆਜ਼ਾਦ ਕਰਾਇਆ ਜਾਵੇ।
ਹੂੰ। ਹੂੰ।
ਚੰਗੇ ਸੋਚ ਵਾਲੇ, ਚੰਗੀ ਸੋਚ ਦੇ ਧਾਰਨੀ, ਗੁਰੂ ਪੰਥ ਨੂੰ, ਗੁਰੂ ਗ੍ਰੰਥ ਨੂੰ ਪਿਆਰ ਕਰਨ ਵਾਲੇ, ਸਤਿਕਾਰ ਕਰਨ ਵਾਲੇ, ਉਹਦਾ ਮਾਇਨਾ ਸਮਝਣ ਵਾਲੇ, ਉਹ ਅੱਗੇ ਆਉਣ, ਉਹਨਾਂ ਨੂੰ ਅੱਗੇ ਲਿਆਂਦਾ ਜਾਵੇ।
ਹੂੰ। ਜੀ। ਹੂੰ।
ਤਾਂ ਇੱਥੇ ਇਕੱਲੇ ਇੱਥੇ ਨਹੀਂ, ਬਾਹਰਲੇ ਮੁਲਕਾਂ ਤੱਕ ਵੀ ਸਾਡੀ ਫਿਰ ਗੱਲ ਜਾਊਗੀ ਨਾ। ਬਾਹਰ ਤਾਂ ਅਸੀਂ ਬੜੇ ਤਕੜੇ ਹਾਂ, ਕਿਉਂਕਿ ਉੱਥੇ ਲੋਕ ਬੜੇ ਇਸ ਗੱਲ ਨੂੰ ਜਾਤ ਪਾਤ ਤੋਂ ਉੱਪਰ ਨੇ।
ਜੀ। ਹੂੰ।
ਤੇ ਇੱਥੇ ਤਾਂ ਫਿਰ ਸਾਨੂੰ ਸਾਡੇ ਮੁਲਕ ਦੇ ਵਿੱਚ ਉਹ ਅਨਪੜ੍ਹਤਾ, ਉਹ ਇਨਸਾਨੀਅਤ ਮੁੱਕੀ ਹੋਈ ਲੋਕਾਂ ਚੋਂ ਇੱਕ ਜਦੋਂ ਸਰਕਾਰੀ ਧਿਰ ਜਿਹੜੀ ਉਹ ਸ਼ਹਿ ਦਿੰਦੀ ਹੋਵੇ, ਪਿੱਛੇ ਸਿਆਸਤਦਾਨ ਸ਼ਹਿ ਦਿੰਦੇ ਹੋਣ, ਮਾੜੀ ਸੋਚ ਵਾਲੇ, ਮੰਦੀ ਸੋਚ ਵਾਲੇ, ਤੇ ਫਿਰ ਇਹ ਤਾਂ ਤੈਅ ਹੀ ਆ ਵੀ ਫਿਰ ਪੱਗਾਂ ਨੂੰ ਟਾਰਗੇਟ ਬਣਾਇਆ ਜਾਊਗਾ।
ਹੂੰ। ਹੂੰ।
ਸਿੱਖ ਸੰਸਥਾਵਾਂ ਨੂੰ, ਚੰਗੇ ਸਿੱਖ ਚਿਹਰਿਆਂ ਨੂੰ, ਉਹਨਾਂ ਨੂੰ ਅੱਗੇ ਲਿਆਂਦਾ ਜਾਵੇ, ਚਾਹੇ ਉਹ ਕਿਸੇ ਪਾਰਟੀ 'ਚ ਹੋਣ।
ਹੂੰ।
ਜਾਂ ਮੰਨ ਲਓ ਅੱਜ ਭਾਜਪਾ ਦੀ ਸਰਕਾਰ ਹੈ ਕੇਂਦਰ 'ਚ, ਜਾਂ utrakhand 'ਚ ਭਾਜਪਾ ਦੀ ਸਰਕਾਰ ਆ, ਜੇ ਉੱਥੇ ਭਾਜਪਾ ਦੇ ਵਿੱਚ ਵੀ ਕੋਈ ਚੰਗਾ ਸਿੱਖ ਚਿਹਰਾ ਹੋਊਗਾ ਤਾਂ ਭੱਜ ਕੇ ਜਾਊਗਾ ਉੱਥੇ rishikesh.
ਜੀ। ਹੂੰ। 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 ਜੀ।
ਉੱਥੋਂ ਦਾ ਲੋਕਲ ਕੋਈ ਸਿੱਖ ਆਗੂ ਹੋਊਗਾ, ਚਾਹੇ ਉਹ ਬੀਜੇਪੀ 'ਚ ਹੋਵੇ, ਚਾਹੇ ਕਾਂਗਰਸ 'ਚ ਹੋਵੇ, ਚਾਹੇ ਕਿਸੇ ਹੋਰ ਧਿਰ 'ਚ ਹੋਵੇ, ਕਿਸੇ ਉੱਚੇ ਅਹੁਦੇ ਤੇ ਬੈਠਾ ਹੋਊਗਾ, ਪਰ ਕਿਉਂਕਿ ਬਣਾਉਂਦੇ ਹੀ ਉਹਨੂੰ, ਅੱਗੇ ਲੈ ਕੇ ਹੀ ਉਹਨੂੰ ਆਉਂਦੇ ਆ ਜਿਹਦੇ ਅੰਦਰੋਂ ਸਾਰਾ ਕੁਝ ਮਾਰ ਦਿੰਦੇ ਆ ਪਹਿਲਾਂ, ਪਹਿਲਾਂ ਖਤਮ ਕਰ ਦਿੰਦੇ ਆ ਕਿ ਤੂੰ ਹਾਂ, ਫਿਰ ਤੂੰ ਆਪਦੇ ਹੱਕਾਂ ਦੀ ਗੱਲ ਨਹੀਂ ਕਰਨੀ, ਆਪਦੀ ਕੌਮੀਅਤ ਦੀ ਗੱਲ ਨਹੀਂ ਕਰਨੀ, ਤੂੰ ਜਿਵੇਂ ਅਸੀਂ ਕਹਾਂਗੇ ਉਵੇਂ ਚੱਲ, ਫਿਰ ਤੈਨੂੰ ਅਸੀਂ ਉਹਦਾ ਰੁਤਬਾ ਦੇਵਾਂਗੇ।
ਹੂੰ। ਸਪਰੇਅ ਮਾਰ ਦਿੰਦੇ ਆ। ਤੁਸੀਂ ਆਫ the record ਦੱਸ ਰਹੇ ਸੀਗੇ, ਸਿੱਖ ਨੌਜਵਾਨਾਂ ਦੇ ਨਾਲ ਤੁਹਾਡੀ ਗੱਲਬਾਤ ਹੋਈ ਆ ਫੋਨ ਤੇ?
ਹਾਂ, ਰਣਜੀਤ ਸਿੰਘ ਨੌਜਵਾਨ ਭਰਾ ਜਿਹਦੇ ਨਾਲ ਗੱਲ ਹੋਈ, ਜਿਹਨੂੰ ਮੈਂ ਸਾਰੀ ਗੱਲ ਪੁੱਛੀ ਆ, ਫਿਰ ਉਹਨੇ ਦੱਸਿਆ ਕਿ ਵੀਰਪਾਲ ਨਾਮ ਦਾ ਕੌਂਸਲਰ ਹੈ ਕੋਈ ਇੱਥੋਂ, ਉਹ ਮੇਰੇ ਤੋਂ ਫਿਰੌਤੀ ਦੀ ਮੰਗ ਕਰ ਰਿਹਾ ਸੀ, ਰੰਗਦਾਰੀ ਮੰਗ ਰਿਹਾ ਸੀ।
ਜੀ। ਜੀ। ਜੀ।
ਮਿਹਨਤ ਕਰਨ ਵਾਲੇ ਲੋਕ, ਇੱਕ ਤੇ ਅਸੀਂ ਕਹਿੰਦੇ ਪੰਜਾਬ 'ਚ ਹੀ ਰੰਗਦਾਰੀਆਂ ਦਾ ਦੌਰ ਆ, ਝਾੜੂ ਦੀ ਸਰਕਾਰ 'ਚ, ਭਾਜਪਾ ਦੀ ਸਰਕਾਰ 'ਚ, ਹਰੇਕ ਥਾਂ ਹੀ ਰੰਗਦਾਰੀਆਂ ਦਾ।
ਪਰ ਮਾਮਲਾ ਕੁਝ ਹੋਰ ਬਣਾਇਆ ਜਾ ਰਿਹਾ, ਕਹਿੰਦੇ ਪਾਰਕਿੰਗ ਨੂੰ ਲੈ ਕੇ ਮਾਮਲਾ ਸੀਗਾ।
ਉਹ ਫਿਰ ਜੇ ਗੱਲ ਬਣਾਉਣਗੇ ਸਾਨੂੰ ਬਦਨਾਮ ਕਰਨ ਵਾਲੀ, ਤਾਂ ਹੀ ਗਲੇ 'ਚ ਥੱਲੇ ਉਤਰੂ ਲੋਕਾਂ ਦੇ।
ਜੀ।
ਜੇ ਸੱਚੀ ਗੱਲ ਦੱਸਤੀ ਉਹਨਾਂ ਨੇ ਵੀ ਅਸੀਂ ਪੈਸੇ ਮੰਗਦੇ ਸੀ ਤਾਂ ਕੁੱਟਿਆ, ਦਿੰਦੇ ਨਹੀਂ ਸੀ, ਫਿਰ ਕਿਵੇਂ ਉਹਨਾਂ ਨੂੰ ਬਚਾਅ ਕਿਵੇਂ ਹੋਊਗਾ? ਫਿਰ ਤਾਂ ਉਹਨਾਂ ਦਾ ਨੁਕਸਾਨ ਆ। ਸੋ ਹੁਣ ਉਹ ਕਹਿੰਦੇ, ਮੇਰੀ ਗੱਲ ਹੋਈ ਸੀ, ਉਹ ਕਹਿੰਦੇ 5-6 ਬੰਦੇ ਅਰੈਸਟ ਕਰ ਲਏ ਆ।
ਜੀ।
ਤੇ ਮੈਂ ਕਿਹਾ ਬੰਦੇ ਤਾਂ ਜ਼ਿਆਦਾ ਸੀ ਬਾਈ, 25 ਤੋਂ 30 ਬੰਦੇ ਦੇਖੇ ਅਸੀਂ ਵੀਡੀਓ ਦੇ ਵਿੱਚ, ਹਨਾ।
ਜੀ। ਭੀੜ ਦੇ ਰੂਪ ਦੇ ਵਿੱਚ ਸੀ।
ਹਾਂ, ਤੋ ਸਾਰੇ ਬੰਦੇ ਅਰੈਸਟ ਕਰਾਓ, ਨਹੀਂ ਤਾਂ ਦੱਸੋ ਸਾਨੂੰ, ਅਸੀਂ ਇਕੱਠੇ ਹੋ ਕੇ ਆਵਾਂਗੇ। ਉਹ ਕਹਿੰਦੇ ਭਾਜੀ ਜੇ ਲੋੜ ਹੋਈ ਅਸੀਂ ਤੁਹਾਨੂੰ ਜ਼ਰੂਰ ਦੱਸਾਂਗੇ। ਇੱਥੇ ਸਾਰੇ ਅਸੀਂ ਸਿੱਖ ਇਕੱਠੇ ਹੋਏ ਹਾਂ ਜਿਹੜੇ ਲੋਕਲ ਰਹਿੰਦੇ ਹਾਂ ਅਸੀਂ, ਸਾਰਿਆਂ ਨੇ ਇਕੱਠੇ ਹੋ ਕੇ ਫਿਰ ਅਸੀਂ ਜਾ ਕੇ ਥਾਣੇ ਗੱਲ ਕੀਤੀ, ਤਾਂ ਉਹ 5-6 ਬੰਦਿਆਂ ਨੂੰ ਤਾਂ ਫੜ ਲਿਆ ਮੌਕੇ ਤੇ, ਤੇ ਬਾਕੀਆਂ ਤੇ ਅਸੀਂ FIR ਕਰਾਈ ਹੈ। ਉਦੋਂ ਸਵੇਰੇ ਉਹ ਜਦੋਂ ਅੱਜ ਹੀ ਗੱਲ ਹੋਈ, ਉਹ ਕਹਿੰਦੇ 295 ਇਹ ਲਾਈ ਨਹੀਂ ਸੀ ਉਹਨਾਂ ਨੇ, ਪੁਲਿਸ ਨੇ, ਤੇ ਅੱਜ ਲਵਾਵਾਂਗੇ।
ਜੀ।
ਤਾਂ ਮੈਂ ਕਿਹਾ ਵੀ ਜਦੋਂ ਮਰਜ਼ੀ ਸਾਡਾ, ਮੇਰਾ ਨੰਬਰ ਤੁਹਾਡੇ ਕੋਲ ਆ ਗਿਆ, ਸਾਨੂੰ ਫੋਨ ਕਰਿਓ, ਅਸੀਂ ਹਾਜ਼ਰ ਹੋਵਾਂਗੇ, ਅਸੀਂ ਵੱਧ ਤੋਂ ਵੱਧ ਸੰਗਤ ਇੱਥੋਂ ਲੈ ਕੇ ਆਵਾਂਗੇ।
ਜੀ।
ਤੇ ਹੋ ਸਕਦਾ ਇੱਕ ਦੋ ਦਿਨਾਂ 'ਚ ਜਾਣਾ ਵੀ ਪਵੇ ਜੇ ਮਸਲਾ ਨਾ ਉਹਨਾਂ ਨੇ ਹੱਲ ਕੀਤਾ। ਜੇ ਇਸ ਤਰ੍ਹਾਂ ਅਸੀਂ ਸਾਡੀਆਂ ਸੰਸਥਾਵਾਂ ਜਾਂ ਸਾਡੇ ਸਿੱਖ ਆਗੂ ਇਸ ਤਰ੍ਹਾਂ ਇਕੱਠੇ ਹੋ ਕੇ ਪੈਰਵਾਈ ਕਰਨ, ਉੱਥੇ ਜਾਣ ਮਗਰ, ਤੇ ਫਿਰ ਮਤਲਬ ਹੀ ਨਹੀਂ ਕੋਈ ਯਾਰ, ਕੋਈ ਝਾਕ ਜਾਊਗਾ ਸਾਡੀ ਦਸਤਾਰ ਵੱਲ। ਤੇ ਗੁਰੂ ਸਾਹਿਬ ਨੇ ਸਾਨੂੰ ਗੁਰਭਾਈ ਬਣਾਇਆ ਸਾਰਿਆਂ ਨੂੰ।
ਜੀ।
ਅਸੀਂ ਤਾਂ ਪਰ ਇਸ ਸਿਧਾਂਤ ਤੇ ਚੱਲਦੇ ਹਾਂ ਵੀ ਇੱਕ ਪਿਤਾ ਇੱਕ ਕੇ ਹਮ ਬਾਰਿਕ, ਤੂੰ ਮੇਰਾ ਗੁਰਹਾਈ। ਹੁਣ ਜੇ ਉਹ ਸਿਧਾਂਤ ਤੋਂ ਮੁਨਕਰ ਹੁੰਦੇ ਆ, ਜੇ ਹੋਰ ਕੋਈ ਭਾਈਚਾਰਾ ਇਸ ਤੋਂ ਮੁਨਕਰ ਹੁੰਦਾ, ਤਾਂ ਫਿਰ ਸਾਨੂੰ ਤਾਂ ਖੜੇ ਹੋਣਾ ਹੀ ਪੈਣਾ ਨਾ ਇਕੱਠਿਆਂ ਨੂੰ।
ਜੀ। ਧੰਨਵਾਦ ਬਰਾੜ ਸਾਹਿਬ, ਤੁਸੀਂ ਸਮੇਂ ਦੇ ਵਿੱਚ ਸਮਾਂ ਦਿੱਤਾ।
ਵਾਹਿਗੁਰੂ ਜੀ ਕਾ khalsa, ਵਾਹਿਗੁਰੂ।
ਵਾਹਿਗੁਰੂ ਜੀ ਕੀ ਫਤਿਹ। utrakhand ਦੇ ਵਿੱਚ ਬੀਤੇ ਦਿਨ ਜਿਹੜੀ ਦੋ ਸਿੱਖ ਨੌਜਵਾਨਾਂ ਦੀਆਂ ਪੱਗਾਂ ਲਾਹੀਆਂ ਜਾਂਦੀਆਂ ਨੇ, ਉਹਨੂੰ ਲੈ ਕੇ ਵਿਚਾਰ ਚਰਚਾ ਕੀਤੀ ਔਰ ਨਾਲ ਹੀ SGPC ਔਰ ਪਿਛਲੇ ਸਮੇਂ ਦੇ ਵਿੱਚ ਜੋ ਇਤਿਹਾਸ ਦੇ ਵਿੱਚ ਘਟਨਾਵਾਂ ਹੋਈਆਂ, ਚਾਹੇ ਉਹ 79 ਦੀ ਗੱਲ ਹੋਵੇ, ਚਾਹੇ 91, 92, 99 ਦੀ ਗੱਲ ਹੋਵੇ, ਉਹਨਾਂ ਗੱਲਾਂ ਨੂੰ ਲੈ ਕੇ ਵੀ ਵਿਚਾਰ ਚਰਚਾ ਕੀਤੀ ਹੈ।
ਮਨੀ।
ਕਿਤੇ ਨਾ ਕਿਤੇ SGPC ਨੂੰ ਜਿਹੜਾ ਜੋ ਸਿੱਖ ਸੰਸਥਾਵਾਂ ਪੰਜਾਬ ਦੇ ਵਿੱਚ ਕੰਮ ਕਰ ਰਹੀਆਂ ਨੇ, ਉਹਨਾਂ ਨੂੰ ਤਕੜੇ ਹੋਣਾ ਪੈਣਾ, ਉਹਨਾਂ ਨੂੰ ਸਟੈਂਡ ਕਲੀਅਰ ਕਰਨਾ ਪੈਣਾ, ਤਾਂ ਹੀ ਜਿਹੜਾ ਸਿੱਖਾਂ ਦੀ ਪੱਗ ਹੈ ਉਹ ਪੰਜਾਬ ਦੇ ਵਿੱਚ ਹੀ ਨਹੀਂ ਭਾਰਤ ਦੇ ਵਿੱਚ ਹੈ ਜਿਹੜੀ ਸਥਿਰ ਰਹਿ ਪਾਊਗੀ, ਨਹੀਂ ਤਾਂ ਆਉਣ ਵਾਲੇ ਟਾਈਮ ਦੇ ਵਿੱਚ ਨਤੀਜੇ ਹੋਰ ਵੀ ਭਿਆਨਕ ਹੋਣਗੇ। ਜੁੜੇ ਰਹੋ nirpakh post ਨਾਲ। ਮੈਂ ਸਿਮਰਨਜੀਤ ਸਿੰਘ ਸਿਧਾਣਾ, ਕੈਮਰਾਮੈਨ ਗੁਰਸ਼ਰਨ ਦੇ ਨਾਲ। ਧੰਨਵਾਦ।